ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। Welcome back our YouTube channel Dhanaula couple vlogs. ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪੂੜੇ, ਖੀਰ ਪੂੜੇ ਬਣਾਵਾਂਗੇ ਆਪਾਂ ਅੱਜ। ਤੇ ਜਿੱਦਾਂ ਹਨਾ ਆਪਾਂ ਆਹ ਦੇਖੋ ਗੁੜ ਭੰਨ ਕੇ ਰੱਖ ਲਿਆ ਦੇਸੀ ਤਰੀਕੇ ਨਾਲ, ਤੇ ਅੱਗੇ ਅੱਗੇ ਆਪਾਂ ਜਿਵੇਂ ਜਿਵੇਂ ਕਰਾਂਗੇ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਰਾਈਸ ਚੌਲ ਵੀ ਆਪਾਂ ਮੰਗਾ ਲਏ ਜਿਹੜੇ ਖੀਰ ਵਾਲੇ ਹੁੰਦੇ ਨੇ ਹਨਾ, ਤੇ ਉਹ ਵਾਲੇ ਚੌਲ, ਗੁੜ ਮੰਗਵਾ ਲਿਆ। ਗੁੜ ਆਪਾਂ ਖੀਰ ਵੀ ਆਪਾਂ ਮਤਲਬ ਸ਼ੱਕਰ ਜਾਂ ਗੁੜ ਵਾਲੀ ਬਣਾਵਾਂਗੇ, ਖੰਡ ਆਪਾਂ ਵਰਤਦੇ ਨਹੀਂ ਆਪਣੇ ਘਰ 'ਚ, ਤੁਹਾਨੂੰ ਪਤਾ। ਤੇ ਗੁੜ ਆਪਾਂ ਜਿਹੜਾ ਇਹਨੂੰ ਘੋਲ ਕੇ ਪੂੜੇ ਬਣਾਵਾਂਗੇ, ਪੂੜਿਆਂ ਦੇ ਲਈ ਮਟੀਰੀਅਲ ਤਿਆਰ ਕਰਾਂਗੇ ਤੇ ਖੀਰ ਵੀ ਬਣਾਵਾਂਗੇ। ਤੁਹਾਡੇ ਨਾਲ ਆਪਾਂ ਸਾਰੀ ਰੈਸਪੀ ਸ਼ੇਅਰ ਕਰਾਂਗੇ, ਕਿੱਦਾਂ ਕਿੱਦਾਂ ਆਪਾਂ ਮਤਲਬ ਪੂੜਿਆਂ ਦਾ ਜਿਹੜਾ ਮਟੀਰੀਅਲ ਰੈਡੀ ਕੀਤਾ, ਕਿੱਦਾਂ ਆਪਾਂ ਖੀਰ ਦਾ ਨਾਰੀਅਲ ਵਗੈਰਾ ਆਪਾਂ ਬੋਇਲ ਕਰ ਲਿਆ ਸੀ ਤੇ ਉਹਨੂੰ ਆਪਾਂ ਕੱਟ ਕੇ ਰੱਖ ਲਿਆ। ਤੁਹਾਨੂੰ ਅੱਗੇ ਚੱਲ ਕੇ ਆਪਾਂ ਸਾਰੀ ਰੈਸਪੀ ਹੈ ਜਿਹੜੀ ਉਹ ਦਿਖਾਵਾਂਗੇ, ਕਿਵੇਂ ਕਿਵੇਂ ਪੂੜੇ ਬਣਾਏ ਆਪਾਂ। ਆਪਾਂ ਬਣਾਵਾਂਗੇ ਅੱਜ ਪੂੜੇ। ਬਲੌਗ ਨਾਲ ਤੁਸੀਂ ਬਣੇ ਰਿਹਾ ਕਰੋ। ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ dhanaula couple vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਆਪਾਂ ਕਿਵੇਂ ਬਣਾਉਣੇ ਆ ਪੂੜੇ। ਹਾਂਜੀ, ਆਪਾਂ ਇੱਧਰ ਜਿਹੜਾ ਗੁੜ ਆ ਉਹ ਘੋਲ ਲਿਆ ਸੀਗਾ, ਤੁਸੀਂ ਦੇਖ ਲਓ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਗਰਮ ਪਾਣੀ ਪਾ ਕੇ ਗੁੜਾ ਜਿਹੜਾ ਗੁੜ ਸੀਗਾ ਉਹਨੂੰ ਤੋੜ ਲਿਆ ਸੀ ਛੋਟੇ ਛੋਟੇ ਟੋਟਿਆਂ ਦੇ ਵਿੱਚ। ਫਿਰ ਉਹ ਤੋਂ ਬਾਅਦ ਆਪਾਂ ਗਰਮ ਪਾਣੀ ਦੇ ਵਿੱਚ ਪਾ ਕੇ ਉਹਨੂੰ ਥੋੜਾ ਜਿਹਾ ਮੈਲਟ ਕਰ ਲਿਆ। ਫਿਰ ਆਪਾਂ ਹੱਥ ਨਾਲ ਚੰਗੀ ਤਰ੍ਹਾਂ ਨਾ ਉਹਨੂੰ ਮਤਲਬ ਇਹਦੇ ਵਿੱਚ ਘੋਲਤਾ ਸੀਗਾ ਇਦਾਂ, ਤਾਂ ਦੇਖ ਲਓ, ਤੁਸੀਂ ਦੇਖ ਸਕਦੇ ਹੋ। ਤੇ ਫਿਰ ਆਪਾਂ ਚਾਹ ਪੌਣੀ ਨਾਲ ਇੱਧਰ ਪੁਣ ਲਿਆ ਉਹਨੂੰ, ਤਾਂ ਕਿ ਜਿਹੜੇ ਛੋਟੇ ਬਹੁਤ ਆ ਦੇਖੋ ਕਣ ਵਗੈਰਾ ਨੇ ਹਨਾ, ਇਹ ਨਿਕਲ ਜਾਣ ਇਹਦੇ ਸਾਰੇ। ਤੇ ਉਹ ਤੋਂ ਬਾਅਦ ਆਪਾਂ ਇਹਦੇ ਚ ਪਾ ਲਿਆ। ਤੇ ਆਹ ਹੈਗੀ ਆਪਣੇ ਕੋਲੇ ਸੌਂਫ, ਜਿਹੜਾ ਆਪਾਂ ਪੂੜਿਆਂ ਦਾ ਮਟੀਰੀਅਲ ਰੈਡੀ ਕਰਾਂਗੇ। ਤੇ ਆਪਾਂ ਸੌਂਫ ਵੀ ਪਾਵਾਂਗੇ। ਕਈ ਬੱਚੇ ਸੌਂਫ ਖਾਂਦੇ ਨਹੀਂ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਆਪਾਂ ਖਾ ਲੈਂਦੇ ਆ, ਟੇਸਟੀ ਲੱਗਦੀ ਆ, ਆਪਾਂ ਪਾਵਾਂਗੇ ਸੌਂਫ ਇਹਦੇ 'ਚ। ਤੇ ਕਈ ਜਣੇ ਪਾਉਂਦੇ ਨਹੀਂ, ਬੱਚੇ ਖਾਂਦੇ ਨਹੀਂ, ਕੱਢ ਦਿੰਦੇ ਆ, ਮੂੰਹ 'ਚ ਆਉਂਦੇ ਆ ਹਨਾ ਪੂੜੇ ਜਦੋਂ ਖਾਂਦੇ ਆ, ਤਾਂ ਉਹ ਨਾ ਵੀ ਪਾਓ, ਪਰ ਆਪਾਂ ਪਾਵਾਂਗੇ। ਤੇ ਆਹ ਹੈਗਾ ਆਪਾਂ ਆਟਾ, ਇਹ ਆਪਾਂ ਛਾਣ ਕੇ ਰੱਖ ਲਿਆ ਸੀਗਾ ਮੇਜ਼ਰ ਕਰਕੇ। ਤੇ ਹੁਣ ਆਪਾਂ ਇਹਦੇ ਵਿੱਚ ਸੌਂਫ ਪਾਵਾਂਗੇ। ਤੁਸੀਂ ਜਿੰਨੀ ਕੁ ਤੁਹਾਨੂੰ ਲੱਗਦੀ ਆ ਟੇਸਟ ਦੇ ਅਕੋਰਡਿੰਗ ਉਨੀ ਕੁ ਪਾ ਸਕਦੇ ਹੋ, ਬਾਹਲੀ ਵੀ ਨਹੀਂ ਪਾਉਣ ਦੀ ਲੋੜ, ਫਿਰ ਬੱਚੇ ਖਾਂਦੇ ਨਹੀਂ ਕਈ ਵਾਰ ਬਾਹਲੀ। ਤੇ ਸੌਂਫ ਪਾ ਲਈ ਤੇ ਇਹਨੂੰ ਆਪਾਂ ਫਿਰ ਚੰਗੀ ਤਰ੍ਹਾਂ ਇਦਾਂ ਨਾ ਮਿਕਸ ਕਰ ਲਾਂਗੇ ਸੌਂਫ ਨੂੰ। ਆਪਾਂ ਪਾਈ ਪਾਈ ਮੰਮੀ ਪਾਣੀ। ਤੇ ਆ ਜਿਹੜਾ ਆਪਾਂ ਹੁਣ ਆਟਾ ਦਾ, ਇਹ ਆਪਾਂ ਪੂੜਿਆਂ ਦਾ ਆਟਾ ਗੁੰਨ ਰਹੇ ਹਾਂ। ਤੇ ਆਹ ਆਪਾਂ ਮਿੱਠਾ ਆਪਣਾ ਰੱਖਿਆ ਹੋਇਆ ਸੀਗਾ ਆਹ ਸੀ ਘੋਲ ਕੇ, ਤੇ ਇਹ ਪਾਵਾਂਗੇ ਆਪਾਂ। ਇਹਦੇ ਨਾਲ ਤੁਸੀਂ ਜਿੰਨਾ ਕੁ ਤੁਹਾਨੂੰ ਮਤਲਬ ਲੱਗਦਾ ਵੀ ਪੂੜਿਆਂ ਦਾ ਮਟੀਰੀਅਲ ਜਿੰਨਾ ਕੁ ਨਾ ਆਟਾ, ਨਾ ਜ਼ਿਆਦਾ ਪਤਲਾ। ਤੇ ਆਹ ਆਪਾਂ ਵਿੱਚ ਪਾਇਆ ਇਹਦੇ ਮਿੱਠਾ ਸੋਡਾ, ਹਾਜ਼ਮਾ ਵੀ ਸਹੀ ਰਹਿੰਦਾ ਇਹਦੇ ਨਾਲ ਤੇ ਵਧੀਆ ਵੀ ਬਣਨਗੇ, ਐਸਿਡ ਵਗੈਰਾ ਵੀ ਨਹੀਂ ਬਣਦਾ ਹੈਗਾ, ਤੇ ਮਤਲਬ ਪੋਲੇ ਸੌਫਟ ਵੀ ਬਣਦੇ ਨੇ ਆਪਣੇ ਪੂੜੇ। ਤੇ ਇਹਨੂੰ ਆਪਾਂ ਚਾਹੇ ਤਾਂ ਤੁਸੀਂ ਇਹਦੇ 'ਚ ਹੀ ਉਹ ਕਰ ਲਓ, ਗੁੜ ਵਾਲੇ ਪਾਣੀ 'ਚ ਉਹ ਕਰ ਲਓ ਮਿਕਸ, ਚਾਹੇ ਆਟੇ 'ਚ ਕਰ ਲਓ, ਉਹ ਕੋਈ ਐਡਾ ਨਹੀਂ ਚੱਕਰ ਹੈਗਾ। ਆਟੇ 'ਚ ਕਰਨਾ ਆਟੇ 'ਚ ਕਰ ਲਓ। ਤੇ ਉਹ ਤੋਂ ਬਾਅਦ ਆਟਾ ਜਿਹੜਾ ਇਹਨੂੰ ਘੋਲ ਲੈਣਾ ਆਪਾਂ ਚੰਗੀ ਤਰ੍ਹਾਂ। ਹੁਣ ਆਪਾਂ ਤੁਹਾਨੂੰ ਆਟਾ ਘੋਲ ਕੇ ਉਹ ਤੋਂ ਬਾਅਦ ਮਿਲਦੇ ਹਾਂ।
ਹਾਂਜੀ, ਆਪਾਂ ਨਾ ਮਟੀਰੀਅਲ ਰੈਡੀ ਕਰ ਲਿਆ ਸੀ। ਆ ਦੇਖੋ ਤੁਸੀਂ, ਮੈਂ ਤੁਹਾਨੂੰ ਚੱਕ ਕੇ ਦਿਖਾਉਣੀ ਆ। ਇਦਾਂ ਮਤਲਬ ਐਵੇਂ ਜਿਹਦਾ ਹੋਵੇ ਜਿਹੜਾ ਆਪਾਂ ਆਰਾਮ ਨਾਲ ਇਹਨੂੰ ਜਦੋਂ ਤੇਲ ਦੇ ਵਿੱਚ ਪਾਵਾਂਗੇ ਆਰਾਮ ਨਾਲ ਪੂੜਾ ਬਣ ਜੇ। ਐਵੇਂ ਦਾ ਮਤਲਬ ਨਾ ਹੀ ਜ਼ਿਆਦਾ ਥਿੱਕਾ ਹਨਾ ਤੇ ਨਾ ਹੀ ਜ਼ਿਆਦਾ ਥਿੰਨਾ, ਮਤਲਬ ਪਤਲਾ ਵੀ ਨਹੀਂ ਹੈਗਾ, ਗਾੜਾ ਵੀ ਨਹੀਂ ਹੈਗਾ, ਵੀ ਮੀਡੀਅਮ ਜਿਹਾ। ਦੇਖੋ ਐਵੇਂ ਐਵੇਂ ਤੁਹਾਨੂੰ ਡਿੱਗਦਾ ਦਿਸਦਾ ਹੋਊ ਕੜਛੀ ਚੋਂ। ਇਹ ਇਦਾਂ ਦਾ ਬਣਾਉਣਾ ਆਪਾਂ। ਜੇ ਬਾਹਲਾ ਗਾੜਾ ਬਣਾ ਲਾਂਗੇ ਦੇਖੋ ਫਿਰ ਐ ਉਹ ਹਿੱਲਣਾ ਨਹੀਂ ਹੈਗਾ ਐਵੇਂ ਹਨਾ। ਜੇ ਬਾਹਲਾ ਪਤਲਾ ਹੋ ਫਿਰ ਵੀ ਨਹੀਂ ਸ਼ੇਪ ਜੀ ਬਣਨੀ ਕੋਈ। ਐਵੇਂ ਦਾ ਰੱਖਣਾ, ਤੁਸੀਂ ਦੇਖ ਸਕਦੇ ਹੋ। ਆ ਦੇਖੋ ਜ਼ੂਮ ਕਰਕੇ ਦਿਖਾਉਣੀ ਆ ਮੈਂ ਤੁਹਾਨੂੰ ਕੋਲੇ। ਐਵੇਂ ਦਾ ਮਟੀਰੀਅਲ ਜਿਹੜਾ ਆਪਾਂ ਰੈਡੀ ਕਰ ਲੈਣਾ ਪੂੜਿਆਂ ਦਾ। ਤੇ ਆਪਾਂ ਮਤਲਬ ਇਹ ਮਟੀਰੀਅਲ ਰੈਡੀ ਕਰ ਲਿਆ। ਹੁਣ ਆਪਾਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਢੱਕ ਕੇ ਰੱਖ ਦਾਂਗੇ ਤੇ ਉਹਦੇ ਨਾਲ ਸਟੇ ਜਿਹਾ ਕਰ ਜੂਗਾ। ਓਨਾ ਟਾਈਮ ਆਪਾਂ ਕਰਦੇ ਹਾਂ ਆਪਣੇ ਖੀਰ ਦੀ ਪ੍ਰੈਪਰੇਸ਼ਨ। ਤੁਹਾਨੂੰ ਮਿਲਾਉਣੀ ਆ ਹੁਣ ਮੈਂ ਅੱਗੇ ਵੀ ਖੀਰ ਦਾ ਜਿਹੜਾ ਆਪਾਂ ਰੈਸਪੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਦੁੱਧ ਨੂੰ ਉਬਾਲਾ ਦੇ ਕੇ ਆਪਾਂ ਰੱਖ ਲਿਆ ਸੀਗਾ ਤੇ ਜਿਹੜੇ ਚਾਵਲ ਸੀ ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਪਹਿਲਾਂ ਭਿਉਂ ਕੇ ਰੱਖ ਲਏ ਸੀਗੇ। ਤੇ ਹੁਣ ਆਪਾਂ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਤੁਹਾਨੂੰ ਆ ਬਾਹਰੇ ਦਿਖਾਉਣੇ ਆ। ਆਹ ਖੀਰ ਆਪਾਂ ਬਣਨੀ ਰੱਖੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਖੀਰ ਆਪਣੀ ਰੈਡੀ ਹੋਈ ਜਾਂਦੀ ਹੈ ਇੱਧਰ। ਤੇ ਆਪਾਂ ਮਤਲਬ ਸ਼ੱਕਰ ਵਾਲੀ ਜਾਂ ਗੁੜ ਵਾਲੀ ਬਣਾਉਣੀ ਹੁੰਦੇ ਆ ਖੀਰ, ਖੰਡ ਆਪਾਂ ਵਰਤਦੇ ਨਹੀਂ ਹੈਗੇ। ਇਹਦੇ ਲਈ ਮੈਂ ਤੁਹਾਨੂੰ ਦੱਸਿਆ ਸੀਗਾ। ਆਹ ਦੇਖ ਲਓ ਤੁਸੀਂ ਖੀਰ ਆਪਣੀ ਹਾਫ ਮਤਲਬ ਬਣ ਗਈ। ਤੇ ਇਹਦੇ ਲਈ ਆਪਾਂ ਕੀ ਕਰਦੇ ਹੁੰਦੇ ਆ, ਆਪਾਂ ਨਾ ਮਤਲਬ ਖੰਡ ਨਹੀਂ ਪਾਉਂਦੇ ਹੈਗੇ ਖੀਰ ਦੇ ਵਿੱਚ, ਸ਼ੱਕਰ ਜਾਂ ਆਪਾਂ ਗੁੜ ਵਾਲੀ ਖੀਰ ਬਣਾਉਣੇ ਹੁੰਦੇ ਆ। ਪਹਿਲਾਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੇ ਰਾਈਸ ਨੇ ਉਹਨਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਰੱਖਤਾ ਸੀਗਾ। ਧੋਣ ਤੋਂ ਬਾਅਦ ਥੋੜਾ ਟਾਈਮ ਭਿਉਂ ਕੇ ਰੱਖੇ, ਫਿਰ ਆਪਾਂ ਉਹਨਾਂ ਨੂੰ ਕੱਢ ਕੇ ਥੋੜਾ ਜਦੋਂ ਹਲਕੇ ਜਿਹੇ ਡਰਾਈ ਹੋ ਗਏ, ਉਹ ਤੋਂ ਬਾਅਦ ਆਪਾਂ ਉਹਨੂੰ ਦੇਸੀ ਘੀ ਦੇ ਇੱਕ ਚਮਚੇ ਦੇ ਵਿੱਚ ਥੋੜਾ ਜਿਹਾ ਮਤਲਬ ਭੁੰਨ ਲਿਆ ਸੀ, ਜਿੱਦਾਂ ਆਪਾਂ ਕਹਿ ਦਈਏ। ਭੁੰਨਣ ਤੋਂ ਬਾਅਦ ਆਪਾਂ ਦੁੱਧ ਨੂੰ ਉਬਾਲੀ ਅਲੱਗ ਦੇ ਲਈ ਸੀ। ਉਬਾਲੀ ਦੇਣ ਤੋਂ ਬਾਅਦ ਫਿਰ ਆਪਾਂ ਜਿਹੜੇ ਰਾਈਸ ਨੇ ਉਹ ਦੁੱਧ ਦੇ ਵਿੱਚ ਪਾਤੇ ਹਨਾ। ਤੁਸੀਂ ਇਲਾਇਚੀ ਪਾ ਸਕਦੇ ਹੋ, ਜਿੱਦਾਂ ਆਪਾਂ ਇਲਾਇਚੀ ਪਾਈ ਉਹਦੇ ਵਿੱਚ, ਉਹਦੇ ਨਾਲ ਫਰੈਗਨੈਂਸ ਵੀ ਵਧੀਆ ਆਉਂਦੀ ਹੈ, ਟੇਸਟ ਵੀ ਵਧੀਆ ਆਉਂਦਾ। ਜੇ ਤੁਸੀਂ ਖਾਂਦੇ ਹੋ ਵਧੀਆ ਲੱਗਦਾ ਤੁਹਾਨੂੰ ਖਾਣ ਵੇਲੇ ਵੀ। ਤੇ ਤੁਸੀਂ ਇਲਾਇਚੀ ਹੈ ਜਿਹੜੀ ਉਹਨੂੰ ਮਤਲਬ ਕੁੱਟ ਕੇ ਜੇ ਦੋ ਤਿੰਨ ਇਲਾਇਚੀਆਂ, ਹਰੀਆਂ ਇਲਾਇਚੀਆਂ, ਛੋਟੀਆਂ ਇਲਾਇਚੀਆਂ ਹੁੰਦੀਆਂ ਜਿਹੜੀਆਂ ਇਲਾਇਚੀ, ਉਹ ਤੁਸੀਂ ਪਾ ਸਕਦੇ ਹੋ। ਤੇ ਆਪਾਂ ਖੀਰ ਆਪਣੀ ਰੱਖਤੀ ਸੀ ਉਧਰ, ਉਹ ਬਣ ਰਹੀ ਹੈ, ਅੱਧੀ ਕੁ ਬਣੀ, ਮਤਲਬ ਮੀਡੀਅਮ ਫਲੇਮ ਤੇ ਬਣਾਉਣੀ ਹੈ ਤੁਸੀਂ, ਯਾਦ ਰੱਖਣਾ ਵੀ ਜੇ ਤੁਸੀਂ ਜ਼ਿਆਦਾ ਹਾਈ ਫਲੇਮ ਤੇ ਬਣਾਓਗੇ ਤਾਂ ਵੀ ਆ ਉਹਦੇ ਨਾਲ ਜਿਹੜੀ ਖੀਰ ਆ ਜਲ ਜਾਂਦੀ ਆ, ਪ੍ਰੋਪਰ ਨਹੀਂ ਬਣਦੀ। ਤੇ ਲੋ ਤੇ ਬਣਾਓਗੇ ਤਾਂ ਟਾਈਮ ਜ਼ਿਆਦਾ ਰਹਿੰਦਾ। ਮੀਡੀਅਮ ਜਿਹਾ ਫਲੇਮ ਰੱਖਣਾ। ਮੀਡੀਅਮ ਜੇ ਤੇ ਉੱਪਰ ਰੱਖ ਕੇ ਰਾਈਸ ਵਗੈਰਾ ਤੁਸੀਂ ਹੌਲੀ ਹੌਲੀ ਬਣਨਗੇ ਤੇ ਟੇਸਟ ਵੀ ਵਧੀਆ ਆਊਗਾ। ਤੇ ਜਿਹੜੀ ਆਪਾਂ ਸ਼ੱਕਰ ਆ ਗਈ ਉਹ ਆਪਾਂ ਪਾਉਂਦੇ ਨਹੀਂ ਹੁੰਦੇ ਐਂਡ ਦੇ ਉੱਪਰ, ਆਪਾਂ ਮਤਲਬ ਫਿੱਕੀ ਖੀਰ ਬਣਾ ਕੇ ਰੱਖ ਲੈਂਦੇ ਹਾਂ। ਜਿਹਨੇ ਜਿੰਨੀ ਪਾਉਣੀ ਹੁੰਦੀ ਟੇਸਟ ਅਕੋਰਡਿੰਗ ਸ਼ੱਕਰ ਪਾ ਲੈਂਦਾ, ਖੰਡ ਆਪਾਂ ਪਾਉਂਦੇ ਨਹੀਂ। ਤੇ ਇੱਧਰ ਆਪਾਂ ਮਤਲਬ ਡਰਾਈ ਫਰੂਟ ਨੇ ਜਿਹੜੇ ਉਹ ਕੱਟ ਲਏ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਆਹ ਮੰਮੀ ਨੇ ਕੱਟੇ ਨੇ ਜੀ ਡਰਾਈ ਫਰੂਟ। ਇਹਦੇ 'ਚ ਦੇਖ ਲਓ ਤੁਸੀਂ ਦਾਖਾਂ, ਕਿਸ਼ਮਿਸ਼ ਕਹਿ ਦਿੰਦੇ ਅੱਧੇ, ਨਾਰੀਅਲ ਆ, ਖੋਪਾ ਹਨਾ, ਕਾਜੂ ਹੋ ਗਏ ਤੇ ਬਦਾਮ।
ਇਹ ਆਪਾਂ ਪਾਵਾਂਗੇ ਡਰਾਈ ਫਰੂਟ, ਤੇ ਇਹ ਹੁਣ ਆਪਾਂ ਕੱਟ ਕੇ ਰੱਖ ਲਏ। ਉਹ ਤੋਂ ਬਾਅਦ ਆਪਾਂ ਜਦੋਂ ਪਾਵਾਂਗੇ ਤੁਹਾਨੂੰ ਦਿਖਾਵਾਂਗੇ। ਖੀਰ ਆਪਣੀ ਉਧਰ ਬਣ ਰਹੀ ਹੈ, ਰੱਖੀ ਹੋਈ ਆ ਆਪਾਂ। ਤੇ ਉਹ ਤੋਂ ਬਾਅਦ ਡਰਾਈ ਫਰੂਟ ਵੀ ਕੱਟੇ ਗਏ ਆਪਣੇ, ਆਪਣਾ ਪੂੜਿਆਂ ਵਾਲਾ ਮਟੀਰੀਅਲ ਵੀ ਰੈਡੀ ਆ, ਤੇ ਉਹਨੂੰ ਪੰਦਰਾਂ ਕੁ ਮਿੰਟਾਂ ਲਈ ਰੱਖਿਆ ਹੋਇਆ ਆਪਾਂ। ਉਹ ਤੋਂ ਬਾਅਦ ਹੁਣ ਆਪਾਂ ਅੱਗੇ ਦਾ ਜਿਹੜਾ ਪ੍ਰੋਸੈਸ ਆ ਉਹ ਸਟਾਰਟ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ। ਜਿਵੇਂ ਜਿਵੇਂ ਆਪਣੀ ਖੀਰ ਬਣੂਗੀ ਉਹ ਵੀ ਤੁਹਾਨੂੰ ਦਿਖਾਵਾਂਗੇ, ਕਦੋਂ ਆਪਾਂ ਡਰਾਈ ਫਰੂਟ ਪਾਏ ਨੇ ਉਹਦੇ 'ਚ ਤੇ ਕਿਵੇਂ ਕਿਵੇਂ ਆਪਾਂ ਅੱਗੇ ਖੀਰੇ ਜਿਹੜੇ ਸੌਰੀ ਪੂੜੇ ਨੇ ਉਹ ਬਣਾਏ ਨੇ। ਅੱਗੇ ਚੱਲ ਕੇ ਤੁਹਾਨੂੰ ਸਾਰਾ ਦਿਖਾਉਣੇ ਆ ਜੀ। ਆਪਾਂ ਨਾ ਦੇਸੀ ਘੀ ਪਾਵਾਂਗੇ, ਆਹ ਤੁਸੀਂ ਦੇਖ ਸਕਦੇ ਹੋ। ਆਹ ਦੇਸੀ ਘੀ ਤੁਸੀਂ ਇੱਕ ਚਮਚਾ, ਮਤਲਬ ਡੇਢ ਕੁ ਚਮਚਾ ਪਾ ਸਕਦੇ ਹੋ। ਇਹਦੇ ਨਾਲ ਕੀ ਆ, ਜਦੋਂ ਤੁਸੀਂ ਦੇਸੀ ਘੀ ਪਾ ਕੇ ਨਾ ਇਹਨਾਂ ਨੂੰ ਮਤਲਬ ਡਰਾਈ ਫਰੂਟ ਨੂੰ ਥੋੜਾ ਜਿਹਾ ਫਰਾਈ ਕਰ ਲਓਗੇ, ਇਹਦੇ ਨਾਲ ਕੱਚਾਪਣ ਜਿਹਾ ਚਲਿਆ ਜਾਂਦਾ। ਤੇ ਆਪਾਂ ਡਰਾਈ ਫਰੂਟ ਸਾਰੇ ਕੱਟ ਲਏ ਸੀਗੇ ਦੇਸੀ ਘੀ ਨਾਲ। ਹੁਣ ਆਪਾਂ ਥੋੜਾ ਜਿਹਾ ਦੇਸੀ ਘੀ ਪਾ ਕੇ ਇਹਨਾਂ ਨੂੰ ਫਰਾਈ ਕਰਾਂਗੇ ਤੇ ਉਹ ਤੋਂ ਬਾਅਦ ਆਪਾਂ ਮਤਲਬ ਖੀਰ ਆ ਜਿਹੜੀ ਹਨਾ ਉਹਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਆਹ ਵਾਲਾ ਜਿਹੜਾ ਆਪਾਂ ਆਪਾਂ ਨਾ ਦੋ ਕਿੱਲੋ ਦੁੱਧ ਦੇ ਵਿੱਚ ਢਾਈ ਸੌ ਗ੍ਰਾਮ ਚੌਲ ਪਾਏ ਨੇ ਤੇ ਬਹੁਤ ਵਧੀਆ ਬਣਦੀ ਹੈ ਜੇ ਤੁਸੀਂ ਮਤਲਬ ਦੋ ਕਿੱਲੋ ਦੁੱਧ 'ਚ ਢਾਈ ਸੌ ਗ੍ਰਾਮ ਪਾ ਕੇ ਬਣਾਉਣੇ ਹੋ ਤਾਂ। ਆਹ ਹੁਣ ਆਪਣਾ ਘੀ ਆ ਜਿਹੜਾ ਗਰਮ ਹੋ ਗਿਆ, ਮੀਡੀਅਮ ਫਲੇਮ ਤੇ ਗਰਮ ਕਰਨਾ ਤੁਸੀਂ। ਜੇ ਜ਼ਿਆਦਾ ਹਾਈ ਕਰ ਦੋਗੇ ਤਾਂ ਇਹਦਾ ਧੂੰਆਂ ਜਿਹਾ ਨਿਕਲ ਜੂ, ਗੱਲ ਜੀ ਨਹੀਂ ਬਣਦੀ ਫਿਰ। ਇਹ ਤੁਸੀਂ ਮੀਡੀਅਮ ਜਿਹੇ ਫਲੇਮ ਤੇ ਘੀ ਨੂੰ ਗਰਮ ਕਰ ਲੈਣਾ। ਆਪਣਾ ਘਰ ਦਾ ਘੀ ਹੈ ਜੀ, ਇਹ ਡੱਬਾ ਹੈਗਾ ਵੇਰਕਾ ਦਾ, ਪਰ ਆਪਾਂ ਘਰੇ ਕੱਢ ਕੇ ਮਲਾਈ ਤੋਂ ਘਿਓ ਬਣਾਉਣੇ ਹੁੰਦੇ ਆ। ਤੇ ਉਹ ਤੋਂ ਬਾਅਦ ਆਪਾਂ ਜਿਹੜੇ ਡਰਾਈ ਫਰੂਟ ਨੇ ਆਪਣੇ ਉਹ ਪਾ ਦੇਣੇ ਨੇ ਇਹਦੇ 'ਚ। ਆਹ ਡਰਾਈ ਫਰੂਟ ਨੇ ਨਾ ਆਪਾਂ ਜਿਹੜੇ, ਇਹਨਾਂ ਨੂੰ ਥੋੜਾ ਥੋੜਾ ਮਤਲਬ ਘੀ ਦੇ ਵਿੱਚ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ। ਆਹ ਇੱਕ ਨਾ ਆਪਾਂ ਆਪਣਾ ਗੈਸ ਆ ਜਿਹੜਾ ਬਾਹਰ ਰੱਖਿਆ ਹੋਇਆ ਹੈਗਾ, ਸਿਲੰਡਰ ਤੋਂ ਮੈਨੂੰ ਡਰ ਬਹੁਤ ਲੱਗਦਾ, ਆਪਾਂ ਕਿਚਨ 'ਚ ਨਹੀਂ ਰੱਖਦੇ, ਅੰਦਰ ਬਾਹਰਲੀ ਸਾਈਡ ਆ ਤੁਸੀਂ ਦੇਖ ਸਕਦੇ ਹੋ ਆਪਣਾ ਵਿਹੜਾ ਆ ਗਿਆ ਇੱਧਰ, ਆਪਾਂ ਬਾਹਰ ਹੀ ਰੱਖਿਆ ਹੋਇਆ ਹੈਗਾ ਵੀ ਅੰਦਰ ਆਪਾਂ ਕਿਚਨ 'ਚ ਨਹੀਂ ਰੱਖਦੇ ਕਿਉਂਕਿ ਮੈਨੂੰ ਡਰ ਲੱਗਦਾ ਰਹਿੰਦਾ ਜਦੋਂ ਫਟ ਨਾ ਜਾਵੇ, ਇਦਾਂ ਨਾ ਹੋ ਜਾਵੇ, ਮੈਂ ਥੋੜੀ ਜਿਹੀ ਵਹਿਮਣ ਆ। ਤੇ ਆਹ ਦੇਖ ਲਓ ਆਪਾਂ ਇੱਥੇ ਸਿਲੰਡਰ ਬਾਹਰ ਲਾਇਆ ਹੋਇਆ ਹੈਗਾ ਤੇ ਇੱਥੇ ਆਪਾਂ ਮਤਲਬ ਰੋਟੀ ਸਬਜ਼ੀ ਬਾਹਰ ਹੀ ਬਣਾਉਣੇ ਆ, ਅੰਦਰ ਨਹੀਂ ਬਣਾਉਂਦੇ ਕਿਚਨ 'ਚ। ਕਿਚਨ 'ਚ ਆਪਾਂ ਸਮਾਨ ਕੱਟਿਆ ਸੀ, ਤੁਹਾਨੂੰ ਦਿਖਾਇਆ ਸੀ ਸਾਰਾ। ਆਹ ਆਪਾਂ ਡਰਾਈ ਫਰੂਟ ਨੇ ਜਿਹੜੇ ਇਹ ਆਪਾਂ ਤੁਹਾਨੂੰ ਦਿਖਾਇਆ ਵੀ ਹੁਣ ਆਪਾਂ ਇਹਨਾਂ ਨੂੰ ਮੀਡੀਅਮ ਜਿਹੇ ਫਲੇਮ ਤੇ ਭੁੰਨਾਂਗੇ। ਆਪਾਂ ਬਸ ਢਾਈ ਸੌ ਗ੍ਰਾਮ ਚੌਲ ਦੋ ਕਿਲੋ ਦੁੱਧ ਚ ਪਾ ਕੇ ਇੰਨੇ ਕੁ ਡਰਾਈ ਫਰੂਟ ਪਾ ਲਾਂਗੇ ਆਪਾਂ, ਤਾਂ ਇਹਦੇ ਨਾਲ ਸਾਰਾ ਟੇਸਟ ਵੀ ਵਧੀਆ ਆਉਂਦਾ ਤੇ ਆਪਣੀ ਖੀਰ ਆ ਜਿਹੜੀ ਵਧੀਆ ਬਣ ਜਾਂਦੀ ਆ। ਤੁਸੀਂ ਹਲਕੇ ਜਿਹੇ ਮਤਲਬ ਮੀਡੀਅਮ ਜਿਹੇ ਫਲੇਮ ਤੇ ਭੁੰਨਣੇ ਆ, ਜੇ ਤੁਸੀਂ ਹਾਈ ਤੇ ਭੁੰਨੋਗੇ ਉਹਦੇ ਨਾਲ ਤੁਹਾਡਾ ਜਿਹੜਾ ਇਹ ਆ ਮਤਲਬ ਧੂੰਆਂ ਜਿਹਾ ਨਿਕਲ ਜੂਗਾ ਤੇ ਖਰਾਬ ਹੋ ਜਾਂਦਾ ਤੇ ਮੱਚ ਜਿਹਾ ਜਾਂਦਾ, ਮਤਲਬ ਕਾਲਾ ਕਾਲਾ ਜਿਹਾ ਹੋ ਜਾਊਗਾ। ਆਪਾਂ ਮੀਡੀਅਮ ਜਿਹੇ ਤੇ ਭੁੰਨਾਂਗੇ। ਆ ਮੈਂ ਤੁਹਾਨੂੰ ਦਿਖਾਇਆ ਸੀ ਹੈਗਾ ਵੇਰਕਾ ਦਾ ਡੱਬਾ, ਪਰ ਇਹ ਘਿਓ ਆਪਾਂ ਘਰੇ ਤਿਆਰ ਕੀਤਾ ਹੋਇਆ ਮਲਾਈ ਤੋਂ, ਹੋਮਮੇਡ ਘੀ। ਮਲਾਈ ਇਕੱਠੀ ਕਰ ਲੈਂਦੇ ਹੁੰਦੇ ਆਪਾਂ, ਇਹਦੀ ਤੁਹਾਨੂੰ ਰੈਸਪੀ ਦਵਾਂਗੇ ਆਪਾਂ ਕਿਵੇਂ ਕਿਵੇਂ ਬਣਾਉਣੇ ਆ। ਬਹੁਤ ਵਧੀਆ ਤਰੀਕੇ ਨਾਲ, ਆਸਾਨ ਤਰੀਕੇ ਨਾਲ ਘਰੇ ਘਿਓ ਤਿਆਰ ਕਰਦੇ ਨੇ। ਜ਼ਿਆਦਾਤਰ ਮੈਂ ਹੀ ਬਣਾਉਣੀ ਹੁੰਦੀ ਆ ਘਿਓ। ਮੈਂ ਤੁਹਾਨੂੰ ਦਿਖਾਉਂਗੀ ਵੀ ਜਿੱਦਣ ਆਪਾਂ ਹੁਣ ਘਿਓ ਬਣਾਇਆ ਨਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਆਪਾਂ।
ਤੇ ਇੱਧਰ ਆਪਾਂ ਤੁਹਾਨੂੰ ਦਿਖਾਉਣੀ ਆਪਣੀ ਖੀਰ। ਦੇਖੋ ਜੀ, ਖੀਰ ਆ ਜਿਹੜੀ ਆਪਣੀ ਬਣੀ ਜਾਂਦੀ ਆ। ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਆਪਣੇ ਡਰਾਈ ਫਰੂਟ, ਕਾਜੂ, ਨਾਰੀਅਲ, ਦਾਖਾਂ ਤੇ ਬਦਾਮ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਪਾਵਾਂਗੇ ਖੀਰ ਦੇ ਵਿੱਚ। ਟੇਸਟ ਆ ਜਿਹੜਾ ਤੁਸੀਂ ਦੇਖਿਓ ਫਿਰ, ਮੇਰਾ ਤਾਂ ਹੁਣੀ ਦਿਲ ਦਿਲ ਕਰਨ ਲੱਗ ਗਿਆ ਖਾਣ ਨੂੰ। ਜੇ ਬਣਾਉਣੀ ਆ ਤਾਂ ਭਾਵੇਂ ਘੱਟ ਬਣਾ ਲਓ, ਪਰ ਵਧੀਆ ਤਰੀਕੇ ਨਾਲ ਬਣਾਓ। ਇਹ ਨਾ ਹੋਵੇ ਵੀ ਇਕੱਲਾ ਚੌਲ ਜੇ ਅੱਡ ਫਿਰੀ ਜਾਣ, ਪਾਣੀ ਜਾਂ ਦੁੱਧ ਜਾਂ ਅੱਡ ਫਿਰੀ ਜਾਵੇ, ਉਹਦਾ ਕੋਈ ਫਾਇਦਾ ਨਹੀਂ। ਫਿਰ ਦੁੱਧ ਵੀ ਵਧੀਆ ਖੁੱਲ੍ਹੇ ਦਿਲ ਨਾਲ ਪਾਉਣਾ ਚਾਹੀਦਾ, ਜਿਹੜੇ ਨਾਲ ਨਾ ਵਧੀਆ ਲੱਗੇ। ਦੇਖੋ ਜੀ, ਥੋੜ੍ਹਾ ਜਿਹਾ ਕੈਮਰੇ ਤੇ ਲੱਗ ਗਿਆ ਹੋਊਗਾ ਧੂੰਆਂ ਜਿਹਾ, ਦੇਖ ਸਕਦੇ ਹੋ ਤੁਸੀਂ। ਖੀਰ ਆ ਜਿਹੜੀ ਆਪਣੀ ਉਹ ਰੈਡੀ ਹੋਈ ਪਈ ਹੈ, ਮੋਸਟਲੀ ਬਣ ਗਈ, ਬਸ ਪੱਕ ਗਈ। ਮੀਡੀਅਮ ਫਲੇਮ ਰੱਖਿਆ ਹੋਇਆ ਆਪਾਂ, ਤੁਹਾਨੂੰ ਦਿਖਾ ਵੀ ਦਿੰਨੀ ਆ ਮੈਂ। ਦੇਖੋ, ਚੈੱਕ ਕਰੋ ਤੁਸੀਂ, ਜ਼ਿਆਦਾ ਨਹੀਂ ਹੈਗਾ, ਇੱਧਰ ਵੀ ਮੀਡੀਅਮ ਤੇ ਰੱਖ ਕੇ ਬਣਾਇਆ ਆਪਾਂ। ਹੁਣ ਆਪਾਂ ਥੋੜਾ ਟਾਈਮ ਇਹਨੂੰ ਢੱਕ ਕੇ ਰੱਖ ਦਾਂਗੇ। ਲਓ ਜੀ, ਹੁਣ ਆਪਾਂ ਆਪਣੇ ਰੈਡੀ ਕਰਦੇ ਹਾਂ ਸਮਾਨ, ਪੂੜਿਆਂ ਵਾਲਾ ਹੋਇਆ ਪਿਆ। ਇੱਧਰ ਪੂੜਿਆਂ ਦੇ ਲਈ ਕਰ ਲਿਆ ਡੱਬਾ ਰੈਡੀ, ਚਾਰਨੀ, ਚਿਮਟਾ। ਇੱਧਰ ਆਪਣਾ ਖੀਰ ਦੇਖ ਲਓ ਜੀ, ਬਣ ਗਈ, ਬਣ ਕੇ ਰੈਡੀ ਹੋ ਗਈ ਖੀਰ ਆਪਣੀ, ਪਰ ਹਜੇ ਥੋੜਾ ਜਿਹਾ ਆਪਾਂ ਸੇਕ ਲਵਾ ਰਹੇ ਹਾਂ। ਤੇ ਇੱਧਰ ਹੈਗਾ ਆਪਣਾ ਤੇਲ ਗਰਮ ਹੋਈ ਜਾਂਦਾ, ਇੱਧਰ ਹੈਗਾ ਆਪਣਾ ਪੂੜਿਆਂ ਦਾ ਮਟੀਰੀਅਲ ਰੈਡੀ ਕਰਕੇ ਰੱਖਿਆ ਹੋਇਆ। ਠੀਕ ਹੈ ਜੀ, ਤੇਲ ਹੋ ਗਿਆ ਗਰਮ, ਬਸ ਖੀਰ ਵੀ ਬਣ ਗਈ। ਹੁਣ ਆਪਾਂ ਪੂੜੇ ਬਣਾਵਾਂਗੇ ਤੇ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ ਮੀਡੀਅਮ। ਆ ਦੇਖੋ ਜੀ, ਆਪਾਂ ਕਰ ਲਏ ਆਪਣੇ ਮਾਲ ਪੂੜੇ ਰੈਡੀ। ਕਿਹਦੇ ਕਿਹਦਾ ਜੀ ਕਰਿਆ, ਕਿਹਦੇ ਕਿਹਦੇ ਮੂੰਹ 'ਚ ਪਾਣੀ ਆ ਗਿਆ? ਦੇਖੋ, ਬਣ ਰਿਹਾ ਨਾ ਮਾਲ ਪੂੜਾ, ਟੇਸਟੀ ਟੇਸਟੀ। ਤੇ ਇਹਨੂੰ ਆਪਾਂ ਇੱਕ ਪਾਸੇ ਰੱਖ ਲਾਂਗੇ ਵੀ ਆਪਣਾ ਘਿਓ ਆ ਜਿਹੜਾ ਨੁੱਚੜ ਜੇ ਥੋੜਾ ਜਿਹਾ। ਹੁਣ ਆਪਾਂ ਪਾਵਾਂਗੇ ਅਗਲਾ ਆਪਣਾ ਮਾਲਪੂੜਾ। ਵਾਹਿਗੁਰੂ ਜੀ। ਦੇਖੋ ਜੀ, ਥੋੜਾ ਜਿਹਾ ਜਦੋਂ ਇਹ ਨੀਚੇ ਬਣ ਗਿਆ, ਉਹ ਤੋਂ ਬਾਅਦ ਆਪਾਂ ਇਹਦਾ ਪਾਸਾ ਪਲਟ ਦਾਂਗੇ। ਆ ਉੱਪਰ ਆ ਗਿਆ ਸੀ ਪਹਿਲਾਂ ਵਾਲੇ ਮਾਲਪੂੜੇ ਦਾ ਬਲੈਕ ਜਿਹਾ ਟੈਂਟ। ਵਾਹਿਗੁਰੂ। ਜਦੋਂ ਪੂਰਾ ਚੰਗੀ ਤਰ੍ਹਾਂ ਬਣ ਜੇ ਨਾ, ਉਹ ਤੋਂ ਬਾਅਦ ਹੀ ਪਾਸਾ ਪਲਟਣਾ ਤੁਸੀਂ। ਕੋਲਡ ਹੋ ਗਿਆ ਜੀ ਆਪਾਂ ਨੂੰ, ਕਹੋਗੇ ਸੂ ਸੂ ਕਰੀ ਜਾਂਦੇ ਨੇ ਇਹ। ਆ ਲਓ, ਟੈਂ ਟੈਂ, ਮਾਲ ਪੂੜਾ ਰੈਡੀ, ਪੰਜਾਬੀ ਗੁੜ ਵਾਲੇ ਮਾਲ ਪੂੜੇ। ਦੇਖੋ ਜੀ, ਕਿਹਦਾ ਕਿਹਦਾ ਜੀ ਕਰਿਆ ਆ ਮਾਲ ਪੂੜੇ ਖਾਣ ਨੂੰ। ਬਣ ਰਹੇ ਨੇ ਨਾ। ਚਲੋ ਜੀ, ਹੁਣ ਆਪਾਂ ਬਣਾ ਲਈਏ, ਫੇਰ ਤੁਹਾਨੂੰ ਜਦੋਂ ਬਣ ਗਏ ਅੱਧੇ ਨੂੰ ਵੱਧ ਫੇਰ ਦਿਖਾਵਾਂਗੇ। ਠੀਕ ਆ ਜੀ। ਮਾਲ ਪੂੜੇ, ਖੀਰ ਵੀ ਦੇਖ ਲਓ ਇੱਧਰ, ਦੋ ਜਾਣੇ ਤਿੰਨ ਜਾਣੇ ਸਾਡੇ ਅੰਦਰ ਖਾਈ ਜਾਂਦੇ ਆ ਬੰਦੇ, ਇੱਧਰ ਬਣੀ ਜਾਂਦੇ ਨੇ। ਇਹ ਪਲਟ ਤੋਂ ਤੁਸੀਂ ਪਾਸਾ ਅੜ ਗਿਆ ਸੀ ਓਏ। ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ, ਠੀਕ ਆ। ਆਪਾਂ ਬਣਾ ਰਹੇ ਆ ਤੇ ਇੱਧਰ ਦੇਖ ਲਓ ਜੀ ਤੁਸੀਂ, ਡੱਬੇ 'ਚ ਬਣਾ ਕੇ ਰੱਖ ਲਏ ਆਪਾਂ ਸੋਹਣੇ ਸੋਹਣੇ ਮਾਲ ਪੂੜੇ। ਆਜੋ, ਜਿਹਨੇ ਖਾਣੇ ਆ ਵੀ ਖਾ ਸਕਦੇ ਹੋ ਤੁਸੀਂ। ਠੀਕ ਹੈ ਜੀ। ਆ ਦੇਖੋ, ਇੱਧਰ ਵੀ ਦੇਖ ਲਓ। ਪਹਿਲਾਂ ਲਾਈਟ ਆਪਾਂ ਲਾਈ ਨਹੀਂ ਸੀ, ਭੁੱਲ ਗਏ ਸੀ ਲਾਈਟ ਲਾਉਣੀ। ਇੱਥੇ ਹੁਣ ਆਪਾਂ ਰੱਖ ਦਾਂਗੇ, ਤੇਲ ਜਿਹਾ ਨਿਕਲ ਜੂਗਾ ਤੇ ਉਹ ਮਟੀਰੀਅਲ ਇੰਨਾ ਕੁ ਰਹਿ ਗਿਆ ਆਪਣਾ ਉੱਧਰ। ਖੀਰ ਵੀ ਦੇਖ ਲਓ ਦੁਬਾਰੇ, ਪਹਿਲਾਂ ਵਾਲੀ ਵੀਡੀਓ 'ਚ ਕਲੀਅਰ ਨਹੀਂ ਆਇਆ ਹੋਣਾ ਤੁਹਾਨੂੰ, ਲਾਈਟ ਨਹੀਂ ਸੀ ਚੱਲਦੀ। ਠੀਕ ਹੈ ਜੀ। ਹੁਣ ਆਪਾਂ ਅੱਗੇ ਅੱਗੇ ਸਾਰੇ ਪੂੜੇ ਬਣਾਉਣ ਤੋਂ ਬਾਅਦ, ਆ ਦੇਖੋ ਜੀ, ਐ ਨੁੱਚੜ ਜੂਗਾ।
ਮੈਂ ਕਿਹੜਾ ਇੱਕ ਲਿਆ ਦੇ।
ਲਓ ਜੀ, ਇੱਧਰ ਜੀ ਮਨਵੀਰ ਆ ਗਿਆ। ਪੂੜਾ ਚਾਹੀਦਾ
ਦਾਦੂ ਨੂੰ।
ਦਾਦੂ ਨੂੰ? ਤੈਨੂੰ ਨਹੀਂ ਚਾਹੀਦਾ?
ਮੈਂ ਬਾਅਦ ਚ।
ਕਿੰਨੇ ਖਾਣੇ ਆ?
ਮੈਂ ਦੋ।
ਦੋ?
ਤਿੰਨ ਤਿੰਨ।
ਤਿੰਨ ਖਾਊਂਗਾ ਜੀ ਮਨਵੀਰ ਕਹਿੰਦਾ। ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ ਜੀ। ਆਲਮੋਸਟ ਆਪਣੇ ਪੂੜੇ ਬਣ ਗਏ ਸਾਰੇ, ਇੱਕ ਦੋ ਪੂੜਿਆਂ ਦਾ ਰਹਿ ਗਿਆ ਮਟੀਰੀਅਲ। ਦੇਖੋ ਜੀ, ਕਿੰਨਾ ਸੋਹਣਾ ਪੂੜਾ ਬਣਿਆ ਨਾ, ਸਾਨੂੰ ਵੀ ਭੁੱਖ ਜੀ ਲੱਗਿਆ ਹੀ ਹੁਣ ਤਾਂ। ਆਹ ਦੇਖੋ, ਇੱਧਰ ਵੀ ਆਪਣੇ ਕਿੰਨੇ ਸੋਹਣੇ ਸੋਹਣੇ ਪੰਜਾਬੀ ਗੁੜ ਵਾਲੇ ਮਾਲ ਪੂੜੇ ਰੈਡੀ ਹੋ ਗਏ। ਇੱਧਰ ਆਪਣੀ ਖੀਰ ਦੇਖ ਲਓ ਜੀ ਤੁਸੀਂ, ਤੇ ਆਪਣੇ ਮਾਲ ਪੂੜੇ ਕਿੰਨੇ ਸੋਹਣੇ ਸੋਹਣੇ ਬਣ ਗਏ, ਤੁਸੀਂ ਦੇਖ ਸਕਦੇ ਹੋ। ਦੇਖੋ, ਠੀਕ ਹੈ ਜੀ, ਦੇਖੋ ਕਿੰਨੇ ਸੋਹਣੇ ਸੋਹਣੇ ਮਾਲ ਪੂੜੇ ਬਣੇ ਨੇ ਹਨਾ, ਗੁੜ ਵਾਲੇ ਮਾਲ ਪੂੜੇ। ਮਾਲ ਪੂੜੇ ਤਿਆਰ। ਇੱਧਰਲਾ ਵੀ ਬਣ ਗਿਆ, ਉੱਧਰ ਵੀ ਦੋ ਪੂੜਿਆਂ ਦਾ ਰਹਿ ਗਿਆ ਮਟੀਰੀਅਲ।
ਹੁਣ ਕਰਦੇ ਹਾਂ ਆਪਾਂ ਇੱਥੇ ਆਪਣੇ ਇਸ ਬਲੌਗ the and. ਤੁਹਾਨੂੰ ਮਿਲਦੇ ਹਾਂ ਆਪਾਂ ਆਪਣੇ ਅਗਲੇ ਬਲੌਗ 'ਚ। ਬਣੇ ਰਿਹਾ ਕਰੋ ਜੀ dhanaula couple vlogs ਨਾਲ। ਧੰਨਵਾਦ ਸਾਰਿਆਂ ਦਾ।